ਪੰਜਾਬ ਦੇ ਵਿੱਚ ਮੁੜ ਇੱਕ ਵਾਰ ਫਿਰ ਚੋਣ ਅਖਾੜਾ ਭਖੇਗਾ ਤੇ ਚੋਣ ਦੰਗਲ ਸ਼ੁਰੂ ਹੋਣ ਜਾ ਰਿਹਾ। ਜੇ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਦੋ ਸਾਲ ਦੇ ਵਿੱਚ ਜਾਂ ਕਹਿ ਕਹਿ ਲਈਏ ਕਿ ਵੀਹ ਸੌ ਚੌਵੀ ਤੇ ਹੁਣ ਪੱਚੀ ਦੇ ਵਿੱਚ ਲਗਾਤਾਰ ਚੋਣਾਂ ਦਾ ਦੌਰ ਚੱਲਿਆ ਆ ਰਿਹਾ। ਕਦੇ ਲੋਕ ਸਭਾ ਦੇ ਚੋਣਾਂ, ਕਦੇ ਪੰਚਾਇਤੀ ਚੋਣਾਂ, ਕਦੇ ਕੌਂਸਲਰ ਚੋਣਾਂ, ਹਰ ਤਰ੍ਹਾਂ ਜਲ ਮਰ ਕੇ ਕਦੇ ਨਾ ਕਦੇ ਚੋਣ ਜਿਹੜੀ ਹੈ ਲਗਾਤਾਰ ਪੰਜਾਬ ਦੇ ਵਿੱਚ ਚੱਲੀ ਆ ਰਹੀ ਹੈ। ਜਿਮਨੀ ਚੋਣਾਂ ਵੀ ਕਈ ਵਾਰ ਹੋ ਚੁੱਕੀਆਂ ਨੇ। ਤਾਂ ਹਾਲ ਹੀ ਦੇ ਵਿੱਚ ਲੁਧਿਆਣਾ ਵੈਸਟ ਦੀ ਜਿਮਨੀ ਚੋਣ ਹੋ ਕੇ ਹਟੀ ਹੈ ਤੇ ਉਸ ਤੋਂ ਬਾਅਦ ਦੁਬਾਰਾ ਫਿਰ ਹੁਣ ਜਿਹੜਾ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ। ਜਿਹੜੀਆਂ ਇਹ ਚੋਣਾਂ ਦਾ ਐਲਾਨ ਕੀਤਾ ਗਿਆ, ਇਹ ਪੰਚਾਇਤਾਂ ਦੀਆਂ ਚੋਣਾਂ ਦੁਬਾਰਾ ਹੋਣਗੀਆਂ ਤੇ ਜਿਸ ਦੇ ਵਿੱਚ ਦੁਬਾਰਾ ਦੀ ਗੱਲ ਇਹ ਹੈ ਵੀ ਪੰਚਾਇਤ ਦੀ ਜਿਹੜੀ ਜਿਮਨੀ ਚੋਣ ਹੈ ਉਹ ਹੋਣੀ ਹੈ। ਉਸ ਦੇ ਵਿੱਚ ਜਦੋਂ ਪਹਿਲਾਂ ਪੰਚਾਇਤਾਂ ਦੀ ਚੋਣਾਂ ਹੋਈਆਂ ਸੀ ਵੀਹ ਸੌ ਚੌਵੀ ਦੇ ਵਿੱਚ, ਅਕਤੂਬਰ ਵੀਹ ਸੌ ਚੌਵੀ ਦੇ ਵਿੱਚ, ਤਾਂ ਉਸ ਵੇਲੇ ਦੇ ਵਿੱਚ ਕੁਝ ਚੋਣਾਂ ਜਿਹੜੀਆਂ ਨੇ ਉਹ ਥਾਂ ਦੇ ਉੱਤੇ ਰੱਦ ਕਰ ਦਿੱਤੀਆਂ ਗਈਆਂ, ਜਿਨ੍ਹਾਂ ਤੋਂ ਬਾਅਦ ਹੁਣ ਦੁਬਾਰਾ ਉਹਨਾਂ ਚੋਣਾਂ ਦੇ ਲਈ ਜਿਮਨੀ ਚੋਣਾਂ ਦਾ ਐਲਾਨ ਜਿਹੜਾ ਪੰਜਾਬ ਦੇ ਵਿੱਚ ਹੋ ਚੁੱਕਿਆ। ਪੰਜਾਬ ਦੇ ਵਿੱਚ ਪੰਚਾਇਤਾਂ ਦੀ ਜਿਮਨੀ ਚੋਣ ਦਾ ਐਲਾਨ ਜਿਹੜਾ ਉਹ ਚੋਣ ਕਮਿਸ਼ਨ ਵੱਲੋਂ ਕਰ ਦਿੱਤਾ ਗਿਆ ਤੇ ਸੂਬੇ ਦੇ ਅੰਦਰ ਅਠਾਰਾਂ ਸੌ ਇਕਾਹਠ ਪੰਚਾਂ ਤੇ ਸਰਪੰਚਾਂ ਦੀ ਚੋਣ ਹੋਣੀ ਹੈ। ਇਹ ਜਿਹੜੇ ਅਹੁਦੇ ਨੇ ਉਹਨਾਂ ਦੇ ਖਾਲੀ ਪਏ ਨੇ, ਤਾਂ ਇਸ ਕਰਕੇ ਉਹ ਚੋਣ ਦਾ ਐਲਾਨ ਕੀਤਾ ਗਿਆ। ਇਸ ਸੰਬੰਧੀ ਜਿਹੜੇ ਚੋਣ ਕਮਿਸ਼ਨ ਹੈ ਉਹਨੇ ਚੋਣ ਸ਼ਡਿਊਲ ਜਾਰੀ ਕਰ ਦਿੱਤਾ ਤੇ ਚੋਣ ਕਮਿਸ਼ਨ ਦੇ ਐਲਾਨ ਦੇ ਮੁਤਾਬਕ ਪੰਚਾਂ ਤੇ ਸਰਪੰਚਾਂ ਦੀ ਚੋਣ ਦੇ ਲਈ ਜਿਹੜੀ ਨਾਮਜ਼ਦਗੀਆਂ ਨੇ ਉਹ ਚੌਦਾਂ ਜੁਲਾਈ ਤੋਂ ਸ਼ੁਰੂ ਹੋਣਗੀਆਂ ਤੇ ਨਾਲ ਨਾਲ ਉਸ ਤੋਂ ਬਾਅਦ ਸਤਾਈ ਜੁਲਾਈ ਨੂੰ ਜਿਹੜੀਆਂ ਵੋਟਾਂ ਨੇ ਉਹ ਪੰਚਾਂ ਤੇ ਸਰਪੰਚਾਂ ਦੇ ਲਈ ਪਾਈਆਂ ਜਾਣਗੀਆਂ। ਤੇ ਹੁਣ ਇੱਥੇ ਗੱਲ ਸਾਹਮਣੇ ਹੈ ਕਿ ਪੰਜਾਬ ਦੇ ਵਿੱਚ ਪੰਦਰਾਂ ਅਕਤੂਬਰ ਵੀਹ ਸੌ ਚੌਵੀ ਨੂੰ ਜਿਹੜੀਆਂ ਗ੍ਰਾਮ ਜਿਹੜੀਆਂ ਪੰਚਾਇਤਾਂ ਦੀਆਂ ਚੋਣਾਂ ਹੋਈਆਂ ਨੇ, ਉਸ ਤੋਂ ਬਾਅਦ ਇਸ ਸਮੇਂ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪੰਚਾਂ ਦੀਆਂ ਨੱਬੇ ਤੇ ਪੰਚਾਂ ਦੀਆਂ ਸਤਾਰਾਂ ਸੌ ਇਕਹੱਤਰ ਜਿਹੜੇ ਅਹੁਦੇ ਨੇ ਉਹ ਖਾਲੀ ਪਏ ਨੇ। ਤਾਂ ਇਹਨਾਂ ਨੂੰ ਭਰਨ ਦੇ ਲਈ ਜਿਮਨੀ ਚੋਣ ਜਿਹੜੀ ਹੈ ਉਹ ਸਤਾਈ ਜੁਲਾਈ ਵੀਹ ਸੌ ਪੱਚੀ ਨੂੰ ਰੱਖੀ ਗਈ ਹੈ ਤੇ ਇਸ ਲਈ ਪੰਜਾਬ ਰਾਜ ਚੋਣ ਕਮਿਸ਼ਨ ਨੇ ਉਪ ਚੋਣਾਂ ਦਾ ਜਿਹੜਾ ਸ਼ਡਿਊਲ ਯਾਨੀ ਕਿ ਪੰਚਾਇਤ ਦੀਆਂ ਜਿਮਨੀ ਚੋਣਾਂ ਦਾ ਐਲਾਨ ਜਿਹੜਾ ਉਹ ਕਰ ਦਿੱਤਾ। ਚੋਣ ਕਮਿਸ਼ਨ ਦੇ ਅਨੁਸਾਰ ਇਹ ਗੱਲ ਸਾਹਮਣੇ ਆਈ ਕਿ VOTING ਜਿਹੜੀ ਸਵੇਰੇ ਉਹ ਅੱਠ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਹੋਏਗੀ, ਪਰ ਇਹ ਜਿਹੜੀ VOTING ਆ ਬੈਲਟ ਪੇਪਰਾਂ ਦੇ ਰਾਹੀਂ ਹੋਏਗੀ। ਚੋਣ ਕਮਿਸ਼ਨ ਦੇ ਮੁਤਾਬਕ ਵੋਟਾਂ ਦੀ ਗਿਣਤੀ ਵੋਟਾਂ ਵਾਲੇ ਦਿਨ ਹੀ ਸ਼ਾਮ ਨੂੰ ਪੋਲਿੰਗ ਸਟੇਸ਼ਨ ਦੇ ਉੱਤੇ ਹੀ ਕੀਤੀ ਜਾਣੀ ਹੈ ਤੇ ਉਸੇ ਦਿਨ ਹੀ ਉਸ ਸਮੇਂ ਤੋਂ ਜਿਹੜੀ ਵੋਟਾਂ ਦੀ ਗਿਣਤੀ ਤੋਂ ਬਾਅਦ ਨਤੀਜੇ ਐਲਾਨ ਦਿੱਤੇ ਜਾਣਗੇ। ਜਿਹੜੀਆਂ ਵੋਟਾਂ ਪੈਣੀਆਂ ਨੇ ਉਹਦੇ ਲਈ ਨਾਮਜ਼ਦਗੀਆਂ ਚੌਦਾਂ ਜੁਲਾਈ ਤੋਂ ਸਤਾਰਾਂ ਜੁਲਾਈ ਤੱਕ ਭਰੀਆਂ ਜਾਣੀਆਂ ਨੇ ਤੇ ਨਾਮਜ਼ਦਗੀਆਂ ਦੀ ਜਿਹੜੀ ਪੜਤਾਲ ਹੈ ਉਹ ਅਠਾਰਾਂ ਜੁਲਾਈ ਨੂੰ ਕੀਤੀ ਜਾਏਗੀ ਤੇ ਕਾਗਜ਼ ਵਾਪਸ ਲੈਣ ਦੀ ਜਿਹੜੀ ਆਖਰੀ ਮਿਤੀ ਹੈ ਉਹ ਉੱਨੀ ਜੁਲਾਈ ਹੈ। ਹੁਣ ਚੋਣ ਕਮਿਸ਼ਨ ਨੇ ਇਹ ਵੀ ਨਾਲ ਗੱਲ ਕਹੀ ਹੈ ਕਿ ਸਰਪੰਚ ਦੇ ਅਹੁਦੇ ਲਈ ਜਿਹੜੇ ਚੋਣ ਲੜਨ ਵਾਲੇ ਉਮੀਦਵਾਰ ਨੇ ਉਹਨਾਂ ਦਾ ਖਰਚਾ ਵੀ ਤੈਅ ਕੀਤਾ ਗਿਆ, ਜਿਹਦੇ ਵਿੱਚ ਚਾਲੀ ਹਜ਼ਾਰ ਰੁਪਏ ਤੱਕ ਦਾ ਖਰਚ ਦੱਸਿਆ ਗਿਆ ਸਰਪੰਚ ਦੇ ਲਈ, ਜਦੋਂ ਕਿ ਪੰਚ ਦੇ ਲਈ ਇਹ ਖਰਚ ਜਿਹੜਾ ਹੈ ਉਹ ਤੀਹ ਹਜ਼ਾਰ ਰੁਪਏ ਤੱਕ ਨਿਰਧਾਰਤ ਕੀਤਾ ਗਿਆ।
ਜੇ ਇਸ ਤੋਂ ਪਹਿਲਾਂ ਦੀ ਗੱਲ ਕਰ ਲੈਂਦੇ ਹਾਂ, ਪੰਚਾਇਤੀ ਚੋਣਾਂ ਜਿਹੜੀਆਂ ਕਿ ਪੰਦਰਾਂ ਅਕਤੂਬਰ ਵੀਹ ਸੌ ਚੌਵੀ ਨੂੰ ਹੋਈਆਂ ਸੀ, ਤਾਂ ਉਸ ਦੇ ਵਿੱਚ ਵੀ ਕੁਝ ਹਦਾਇਤਾਂ ਜਿਹੜੀਆਂ ਜਾਰੀ ਸੀਗੀਆਂ, ਤਾਂ ਜਿਸ ਦੇ ਵਿੱਚ ਪੰਚੀ ਸਰਪੰਚੀ ਦੀਆਂ ਚੋਣਾਂ ਹੋਈਆਂ ਤੇ ਵੀਹ ਸੌ ਚੌਵੀ ਦੀਆਂ ਪੰਚਾਇਤੀ ਚੋਣਾਂ ਪਹਿਲੀ ਵਾਰ ਝੋਨੇ ਦੇ ਖਰੀਦ ਸੀਜ਼ਨ ਦੇ ਦੌਰਾਨ ਹੋਈਆਂ ਸੀ। ਤੇ ਉਸ ਵੇਲੇ ਲੋਕਾਂ ਦੀਆਂ ਇਹ ਸੀ ਕਿ ਆਖਰ ਕਿਵੇਂ ਚੋਣਾਂ ਜਿਹੜੀਆਂ ਹੋਣਗੀਆਂ ਨੇ, ਪਰ ਕੋਈ ਜ਼ਿਆਦਾ ਇਫੈਕਟ ਨਹੀਂ ਹੋਇਆ, ਪਰ ਚੋਣਾਂ ਜ਼ਰੂਰ ਹੋਈਆਂ। ਪੰਜਾਬ ਰਾਜ ਦੇ ਚੋਣ ਕਮਿਸ਼ਨ ਸੀ ਉਸ ਵੇਲੇ ਰਾਜ ਕਮਲ ਚੌਧਰੀ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਪੰਚਾਇਤੀ ਚੋਣਾਂ ਦਾ ਐਲਾਨ ਕੀਤਾ ਸੀ, ਪ੍ਰੋਗਰਾਮ ਐਲਾਨ ਦਿੱਤਾ ਸੀ ਤੇ ਪੰਚਾਇਤੀ ਚੋਣਾਂ ਦੇ ਲਈ ਨਾਮਜ਼ਦਗੀ ਉਸ ਵੇਲੇ ਪੱਤਰ ਦਾਖਲ ਕੀਤੇ ਜਾਣ ਦਾ ਅਮਲ ਸੀ ਉਹ ਸਤਾਈ ਸਤੰਬਰ ਨੂੰ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਰੱਖਿਆ ਗਿਆ ਸੀ। ਤੇ ਨਾਲ ਨਾਲ ਹੀ ਜਿਹੜੇ ਉਮੀਦਵਾਰ ਸੀ ਉਹਨਾਂ ਨੂੰ ਵੀ ਅਕਤੂਬਰ ਤੱਕ, ਚਾਰ ਅਕਤੂਬਰ ਤੱਕ ਜਿਹੜੇ ਕਾਗਜ਼ ਸੀ ਉਹ ਦਾਖਲ ਕਰਨ ਲਈ ਕਿਹਾ ਗਿਆ ਸੀ। ਤੇ ਨਾਲ ਨਾਲ ਅਠਾਈ ਸਤੰਬਰ ਨੂੰ ਛੁੱਟੀ ਹੋਣ ਕਰਕੇ ਨਾਮਜ਼ਦਗੀ ਪੱਤਰ ਨਹੀਂ ਲਏ ਗਏ ਸੀ। ਤੇ ਕੁਝ ਗੱਲਾਂ ਉਹ 'ਚ ਸਾਹਮਣੇ ਨੇ, ਖਾਸ ਕਰਕੇ ਜਿਵੇਂ ਪੰਜ ਅਕਤੂਬਰ ਨੂੰ ਨਾਮਜ਼ਦਗੀ ਪੱਤਰਾਂ ਦੀ ਪੜਤਾਲ ਹੋਈ ਤੇ ਸੱਤ ਅਕਤੂਬਰ ਜਿਹੜਾ ਕਿ ਬਾਅਦ ਦੁਪਹਿਰ ਤਿੰਨ ਵਜੇ ਤੱਕ ਸਾਰੇ ਉਮੀਦਵਾਰ ਆਪਣੇ ਕਾਗਜ਼ ਜਿਹੜੇ ਸੀ ਉਹ ਵਾਪਸ ਲੈ ਸਕਦੇ ਸੀ। ਇਹ ਇਹੋ ਜਿਹਾ ਪ੍ਰਾਵਧਾਨ ਉਸ ਵੇਲੇ 'ਚ ਰੱਖਿਆ ਗਿਆ ਸੀ। ਹੁਣ ਇਹਦੇ ਨਾਲ ਇਹ ਵੀ ਹੋਇਆ ਕਿ ਕਈ ਥਾਈਂ ਜਦੋਂ ਇਹ ਚੋਣ ਹੋਈ ਵੀਹ ਸੌ ਚੌਵੀ ਵਾਲੀ, ਤਾਂ ਉੱਥੇ ਕਈ ਥਾਈਂ ਚੋਣ ਰੱਦ ਵੀ ਕਰ ਦਿੱਤੀ ਗਈ ਸੀ, ਕਿਉਂਕਿ ਨਾਮਜ਼ਦਗੀਆਂ ਭਰਨ ਦੀ ਧਾਂਦਲੀ ਕਰਕੇ ਮਾਮਲਾ ਹਾਈ ਕੋਰਟ ਦੇ ਵਿੱਚ ਚਲਾ ਗਿਆ। ਪੰਚਾਂ ਸਰਪੰਚਾਂ ਨੇ ਉੱਥੇ ਜਾ ਕੇ ਪਟੀਸ਼ਨ ਦਾਇਰ ਕੀਤੀ, ਜਿਸ ਦੇ ਵਿੱਚ ਦੋ ਸੌ ਅਠਾਸੀ ਮਾਮਲੇ ਜਿਹੜੇ ਉਹ ਦਰਜ ਹੋਏ ਤੇ ਹਾਈ ਕੋਰਟ ਨੇ ਉਸ ਦੇ ਉੱਤੇ ਟਿੱਪਣੀਆਂ ਕੀਤੀਆਂ ਤੇ ਸਰਕਾਰ ਨੂੰ ਕਰੜੇ ਹੱਥੀਂ ਵੀ ਲਿਆ। ਫਿਰ ਉਹਨਾਂ ਥਾਈਂ ਤੇ ਚੋਣਾਂ ਰੱਦ ਵੀ ਕਰ ਦਿੱਤੀਆਂ ਗਈਆਂ, ਸਿਰਫ ਉਹਨਾਂ ਥਾਈਂ ਜਿੱਥੇ ਧਾਂਦਲੀਆਂ ਹੋਈਆਂ, ਬਾਕੀ ਚੋਣਾਂ ਜ਼ਰੂਰ ਹੋਈਆਂ। ਤਾਂ ਉਹਨਾਂ ਧਾਂਦਲੀਆਂ ਤੋਂ ਬਾਅਦ ਹੁਣ ਮਾਮਲਾ ਕਈ ਤਰ੍ਹਾਂ ਦਾ ਸਾਹਮਣੇ ਵੀ ਆਇਆ ਤੇ ਜਿਹੜੀਆਂ ਹੁਣ ਸੂਬੇ ਦੇ ਵਿੱਚ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ, ਜ਼ਿਮਨੀ ਚੋਣਾਂ ਜਿਹੜੀਆਂ ਨੇ, ਉਹਦੇ ਵਿੱਚ ਹੁਣ ਸਤਾਰਾਂ ਸੌ ਇਕਹੱਤਰ ਜਿਹੜੇ ਨੇ ਉਹ ਪੰਚਾਂ ਦੀਆਂ ਚੋਣਾਂ ਜਿਹੜੀ ਹੋਣ ਲਈ ਹੋਊਗੀ ਤੇ ਨਾਲ ਨਾਲ ਜਿਹੜੇ ਨੇ ਸਰਪੰਚੀ ਦੀ ਚੋਣ ਵੀ ਹੋਣੀ ਹੈ। ਪਰ ਜੇ ਸੂਬੇ ਦੇ ਵਿੱਚ ਗੱਲ ਕਰੀਏ, ਇਸ ਵੇਲੇ ਤੇਰਾਂ ਹਜ਼ਾਰ ਦੋ ਸੌ ਸੈਂਤੀ ਗ੍ਰਾਮ ਪੰਚਾਇਤਾਂ ਨੇ, ਤਾਂ ਪੰਚ ਸਰਪੰਚਾਂ ਦੇ ਤੇ ਪੰਚਾਂ ਦੇ ਲਈ ਵੋਟਾਂ ਜਿਹੜੀਆਂ ਪਈਆਂ ਸੀ ਪਿਛਲੀਆਂ ਵੀਹ ਸੌ ਚੌਵੀ ਦੀਆਂ, ਉਹਦੇ ਵਿੱਚ ਉੱਨੀ ਹਜ਼ਾਰ ਇੱਕ ਸੌ ਦਸ ਜਿਹੜੇ ਪੋਲਿੰਗ ਬੂਥ ਸੀ ਉਹ ਬਣਾਏ ਗਏ ਤੇ ਉਹਨਾਂ ਦੇ ਵਿੱਚ ਤੇਰਾਂ ਹਜ਼ਾਰ ਦੋ ਸੌ ਸੈਂਤੀ ਸਰਪੰਚ ਤੇ ਤਰਾਸੀ ਹਜ਼ਾਰ ਚਾਰ ਸੌ ਸੈਂਤੀ ਪੰਚਾਂ ਦੀਆਂ ਚੋਣਾਂ ਹੋਈਆਂ ਸੀ। ਤੇ ਸੂਬੇ ਦੇ ਵਿੱਚ ਜਿਹੜੀ ਵੋਟਰਾਂ ਦੀ ਸੂਚੀ ਸੀ, ਸੁਧਾਈ ਦਾ ਕੰਮ ਉਹਦੇ 'ਚ ਮੁਕੰਮਲ ਤੌਰ ਤੇ ਉੱਤੇ ਕੀਤਾ ਗਿਆ ਤੇ ਉਹਨਾਂ ਚੋਣਾਂ ਦੇ ਵਿੱਚ ਇੱਕ ਕਰੋੜ ਤੇਤੀ ਲੱਖ ਸਤਾਨਵੇਂ ਹਜ਼ਾਰ ਨੌ ਸੌ ਬਾਈ ਵੋਟਰ ਆਪਣੇ ਹੱਕ ਦਾ ਇਸਤੇਮਾਲ ਉਹਨਾਂ ਨੇ ਕੀਤਾ ਤੇ ਉਹਦੇ ਵਿੱਚ ਪਰ ਅੱਧੇ ਤੋਂ ਜ਼ਿਆਦਾ, ਕਿਉਂਕਿ ਕਈ ਥਾਈਂ ਚੋਣਾਂ ਰੱਦ ਹੋ ਗਈਆਂ ਸੀ, ਪਰ ਇੰਨੇ ਜਿਹੜੇ ਨਾਮਜ਼ਦ ਜਿਹੜੇ ਉਸ ਕੁੱਲ ਜਿਹੜੇ ਪਿੰਡਾਂ ਦੇ ਲੋਕ ਸੀ ਉਹ ਇੰਨੇ ਸੀ ਜਿੰਨਾ ਕਿ ਤੁਹਾਨੂੰ ਦੱਸਿਆ ਕਿ ਇੱਕ ਕਰੋੜ ਤੇਤੀ ਲੱਖ ਸਤਾਨਵੇਂ ਹਜ਼ਾਰ ਦੋ ਸੌ ਕੁਛ ਨੇ ਜਿਹੜੇ ਉਹਨਾਂ ਦੀ ਗੱਲ ਹੋਈ ਹੈ, ਤਾਂ ਉਸ ਦੇ ਵਿੱਚ ਸੱਤਰ ਹਜ਼ਾਰ ਸੱਤ ਲੱਖ ਇਕਵੰਜਾ ਹਜ਼ਾਰ ਜਿਹੜੇ, ਸੌਰੀ ਮਾਫ ਕਰਨਾ, ਕਿ ਇਹਨਾਂ ਦੇ ਵਿੱਚ ਜਿਹੜੀ ਗੱਲ ਕਰੀਏ ਪੁਰਸ਼ਾਂ ਤੇ ਔਰਤਾਂ ਦੀ ਗਿਣਤੀ ਅਲੱਗ-ਅਲੱਗ ਸੀ। ਸੱਤਰ ਲੱਖ ਦੇ ਕਰੀਬ ਜਿਹੜੀ ਹੈ ਉਹ ਪੁਰਸ਼ਾਂ ਦੀ ਤੇ ਤਰੇਹਠ ਲੱਖ ਤੋਂ ਉੱਪਰ ਜਿਹੜੀ ਹੈ ਉਹ ਜਿਹੜੀ ਮਹਿਲਾਵਾਂ ਦੀ ਗਿਣਤੀ ਇਹਦੇ ਵਿੱਚ ਸ਼ਾਮਲ ਸੀ। ਇੱਕ ਸੌ ਬਾਨਵੇਂ ਦੂਜੇ ਟਰਾਂਸਜੈਂਡਰ ਵੀ ਸ਼ਾਮਲ ਸੀ। ਪਰ ਚੋਣ ਪ੍ਰਕਿਰਿਆ ਜਿਹੜੀ ਹੈ ਉਹ ਮੁਕੰਮਲ ਕਰਾਉਣ ਦੇ ਲਈ ਛਿਆਨਵੇਂ ਹਜ਼ਾਰ ਜਿਹੜਾ ਚੋਣ ਅਮਲਾ ਯਾਨੀ ਕਿ ਕਰਮਚਾਰੀ ਜਿਹੜੇ ਸੀ ਉਹ ਲਗਾਏ ਗਏ ਸੀ ਤੇ ਚੋਣਾਂ ਲੜਨ ਦੇ ਲਈ ਉਮਰ ਜਿਹੜੀ ਸੀ ਉਹ ਪੱਚੀ ਸਾਲ ਰੱਖੀ ਗਈ ਸੀ। ਤੇ ਪੰਚਾਇਤੀ ਚੋਣਾਂ ਦੇ ਲਈ ਜ਼ਮਾਨਤ ਰਾਸ਼ੀ ਜਿਹੜੀ ਸਿਰਫ ਸੌ ਰੁਪਏ ਸਰਪੰਚ ਲਈ ਜਿਹੜੀ ਸੀ ਤੇ ਐਸਸੀ ਕੋਟੇ ਦੇ ਜਿਹੜੇ ਸੀ ਲੋਕ ਸੀ ਉਹਨਾਂ ਦੇ ਲਈ ਇਹ ਪੰਜਾਹ ਰੁਪਏ ਰਾਸ਼ੀ ਜਿਹੜੀ ਸਿਰਫ ਜ਼ਮਾਨਤ ਵਾਸਤੇ ਰੱਖੀ ਗਈ ਸੀ। ਪੰਚਾਇਤੀ ਚੋਣਾਂ ਲੜਨ ਵਾਲੇ ਜਿਹੜੇ ਸਰਪੰਚੀ ਦੇ ਉਮੀਦਵਾਰਾਂ ਦੇ ਲਈ ਜਿਹੜਾ ਚੋਣ ਦਾ ਖਰਚ ਸੀ ਉਹ ਚਾਲੀ ਹਜ਼ਾਰ ਰੁਪਏ ਤੈਅ ਕੀਤਾ ਗਿਆ ਸੀ, ਜਦਕਿ ਉਸ ਤੋਂ ਪਹਿਲਾਂ ਇਹ ਖਰਚ ਜਿਹੜਾ ਉਹ ਘੱਟ ਸੀ। ਤਾਂ ਉਸ ਤੋਂ ਬਾਅਦ ਹੁਣ ਦੁਬਾਰਾ ਫਿਰ ਜਿਹੜਾ ਚਾਲੀ ਹਜ਼ਾਰ ਰੁਪਏ ਹੀ ਤੈਅ ਕੀਤਾ ਗਿਆ ਤੇ ਹੁਣ ਸਤਾਈ ਜੁਲਾਈ ਨੂੰ ਵੋਟਾਂ ਪੈਣਗੀਆਂ ਤੇ ਉਸ ਦੇ ਵਿੱਚ ਹੁਣ ਦੇਖਣਾ ਹੋਏਗਾ ਕਿ ਆਖਰ ਇਹ ਵੋਟਾਂ ਕਿੰਨੀ ਸੁੱਖ ਸ਼ਾਂਤੀ ਨਾਲ ਹੁੰਦੀਆਂ ਨੇ। ਪਹਿਲੀਆਂ ਵੋਟਾਂ ਦੇ ਵਿੱਚ ਕਈ ਤਰ੍ਹਾਂ ਦੇ ਲੜਾਈ ਝਗੜੇ ਦੇ ਮਾਮਲੇ ਵੀ ਸਾਹਮਣੇ ਆਏ, ਪਰ ਜਦ ਕਿ ਇਹ ਸੁੱਖ ਸ਼ਾਂਤੀ ਨਾਲ ਵੋਟਾਂ ਕਰਾਉਣ ਦੀ ਗੱਲ ਕਹੀ ਗਈ ਸੀ, ਪਰ ਫਿਰ ਵੀ ਝੜਪਾਂ ਕਾਫੀ ਜਗ੍ਹਾਵਾਂ ਤੇ ਹੋਈਆਂ ਤੇ ਕਈ ਥਾਵਾਂ ਦੇ ਉੱਤੇ ਵੱਡੇ ਇਲਜ਼ਾਮ ਜਿਹੜੇ ਸਰਕਾਰ ਦੇ ਉੱਤੇ ਲੱਗੇ। ਪਰ ਹੁਣ ਦੁਬਾਰਾ ਫਿਰ ਚੋਣਾਂ ਇੱਕ ਵਾਰ ਹੋਣ ਜਾ ਰਹੀਆਂ ਨੇ, ਤਾਂ ਉਹਦੇ ਵਿੱਚ ਦੇਖਣਾ ਹੋਏਗਾ ਕਿ ਆਖਰ ਇਹ ਕਿੰਨੀ ਕੁ ਜਿਹੜੇ ਨੇ ਉਹ ਉਹਦੇ 'ਚ ਕੋਈ ਧੱਕਾ ਮੁੱਕੀ ਨਾ ਹੋਵੇ ਜਾਂ ਸਾਰਾ ਕੁਝ ਪ੍ਰਸ਼ਾਸਨ ਉਸ ਦੇ ਲਈ ਚੁਕੰਨਾ ਹੋ ਕੇ ਖੜ੍ਹਾ ਕਿ ਆਖਰ ਜਿਹੜੀਆਂ ਵੋਟਾਂ ਨੇ ਉਹ ਬਿਲਕੁਲ ਸਹੀ, ਸਟੀਕ, ਸਪਸ਼ਟ ਤੇ ਬਿਲਕੁਲ ਸੁੱਖ ਸ਼ਾਂਤੀ ਨਾਲ ਕਰਵਾਈਆਂ ਜਾਣਗੀਆਂ।